ਬੰਦੀ ਆ ਹੁਣ ਜਿਹੜੇ ਕੁੱਤੇ ਹੁੰਦੇ ਆ ਕਹਦੇ ਸਿਰਖੀਦੇ ਆ ਰਾਖੀ ਲਈ ਵੀ ਰੱਖੀਦੇ ਆ ਫੇਰ ਤਾਂ ਤੁਸੀਂ ਐਂ ਕਰੋ ਖਾਂ ਜੇ ਪਾਬੰਦੀ ਕੁੱਤੇ ਡੌਗ ਸ਼ੋਅ ਤੇ ਲਾਉਣੀ ਆ ਜਾਂ ਕੁੱਕੜਾਂ ਤੇ ਲਾਉਣੀ ਆ ਫੇਰ ਜਦੋਂ ਕੁੱਤਾ ਤੁਹਾਡੀ ਰਾਤ ਨੂੰ ਰਾਖੀ ਕਰਦਾ ਉਹ ਤੇ ਪਾਬੰਦੀ ਲਾ ਦਿਓ ਬਾਹਰ ਨਾਲਿਕ ਲਿਆ ਕਰੇ ਕਿਉਂ ਰੱਖਿਆ ਐਸ ਕਰੇ ਜੇ ਰਾਖੀ ਕਰਾਉਣੀ ਆ ਫੇਰ ਤਾਂ ਸਾਡਾ ਜਿਉ ਮੈਦਾਨ ਚ ਲੜੇ ਤੇ ਆਪਦਾ ਨਾਮ ਦੁਨੀਆ ਚ ਬਣਾਵੇ ਉਹ ਮਾਲਕ ਕੁੱਤੇ ਵਾਲਾ ਫੇਰ ਕਹਿੰਦੇ ਨਾ ਜੀ ਕਹਿੰਦੇ ਜੀ ਨਾ ਤਾਂ ਤੁਸੀਂ ਕੁੱਕੜਾਂ ਦੀ ਬਾਜੀ ਖਰਦੇ ਨਾ ਕੁੱਤੇ ਲੜਾ ਸਕਦੇ ਹੋ ਨਾ ਤੁਸੀਂ ਡੌਗ ਸ਼ੋਅ ਕਰ ਸਕਦੇ ਹੋ ਨਾ ਤੁਸੀਂ ਆਪਣਾ ਘੋੜ ਦੌੜ ਕਰ ਸਕਦੇ ਹੋ ਤੇ ਫਿਰ ਇਹ پابੰਦੀਆਂ ਕਿਉਂ ਆ? ਇਹ ਸਰਕਾਰ ਦੀਆਂ پابੰਦੀਆਂ ਜਿਹੜੀਆਂ ਲਾਈਆਂ ਇਹ ਨਹੀਂ ਲਾਉਣੀਆਂ ਚਾਹੀਦੀਆਂ ਤੇ ਫਿਰ ਪੁੱਤਾਂ ਤੇਰਾ ਕਬੂਤਰ ਪਾਲੇ ਜਾਂਦੇ ਆ ਫਫੜਾ ਦੱਪੜੀ ਫੈਲ ਜਾਂਦੀ ਆ ਜਦੋਂ ਕਾਨੂੰਨ ਆ ਕਾਨੂੰਨ ਦੇ ਮੁਤਾਬਕ ਆਪਾਂ ਸਾਰੇ ਬਰਾਬਰ ਆ ਜਦੋਂ ਆਪਾਂ ਮੁਰਗਾ ਝੜਕਈ ਲੈ ਕੇ ਜਾਂਦਾ ਇੱਕੋ ਗੱਡੀ 'ਚ ਲਿਉਂਦਾ ਇੱਕ ਗੱਡੀ ਦੇ ਵਿੱਚ ਮੁਰਗੇ ਤਾਲ ਲੈਂਦਾ ਪਤਾ ਨਹੀਂ 20 ਦਿਨ ਪਏ ਰਹਿੰਦੇ ਆ ਉਹਨਾਂ ਨੂੰ ਸਾਹ ਨਹੀਂ ਆਉਂਦਾ ਬੁਰੇ ਹਾਲ ਹੋ ਜਾਂਦੇ ਪਿੰਜਰੇ 'ਚ ਤੜੇ ਆ ਫਿਰ ਪੈ ਕਹਿੰਦੇ ਮੁਰਗੇ ਜਿਹੜੇ ਆ ਲੜਾਉਣ ਦੇ ਤਾਂ پابੰਦੀ ਆ ਕਹਿੰਦਾ ਜਦੋਂ ਸਿਰੇ ਦਾ ਵੱਡਣਾ ਹੋਵੇ ਜਦੋਂ ਮਰਜੀ ਵੱਡ ਤੇ ਫਿਰ ਇਹ ਕਿਉਂ ਲਾਂਦੀ ਫੜੀ ਰੇਗੋ پابੰਦੀ ਕਿਉਂ ਆ ਪਰ ਕੁਦਰਤ ਦੇ ਨਿਯਮ ਦੇ ਵਿੱਚ ਸਾਨੂੰ ਦਖਲ ਨਹੀਂ ਦੇਣਾ ਚਾਹੀਦਾ ਜਿਹੜੀਆਂ ਸਰਕਾਰਾਂ ਸਰਕਾਰਾਂ ਨੂੰ ਇਹ پابੰਦੀਆਂ ਫਟਾਉਣੀਆਂ ਚਾਹੀਦੀਆਂ ਇਹਨਾਂ ਦੀ ਦੇਖ ਲੈ ਕਿ ਚਾਹੀਦੀ ਆ ਆ ਮੈਂ ਜਦੋਂ ਵੀ ਪਾਰਲੀਮੈਂਟ ਦੇ ਤੱਕ ਦੇ ਭੇਜਿਆ ਤੁਸੀਂ ਕਿਉਂਕਿ ਜਿੱਤ ਤਾਂ ਤੁਹਾਡੇ ਵਾਸਤੇ ਨਾ ਬੰਦਾ ਜਿੱਤਦਾ ਗੋੜਾਂ ਕਰਕੇ ਜਿੱਤਦਾ ਹੈ ਨਾ ਬੰਦਾ ਗੱਡੀਆਂ ਕਰਕੇ ਜਿੱਤਦਾ ਹੈ ਤੇ ਨਾ ਬੰਦਾ ਪੋਸਟਰਾਂ ਕਰਕੇ ਜਿੱਤਦਾ ਹੈ ਬੰਦਾ ਜਿੱਦ ਤੱਕ ਸੋਚਣਾ ਤੇ ਪਾਰਟੀਬਾਜੀ ਤੋਂ ਪ੍ਰੋਟੈਸਟ ਕਰਿਆ ਜੇ ਮੈਂ ਜਦੋਂ ਪਾਰਲੀਮੈਂਟ ਜਿਤਾਇਆ ਮੈਂ ਜਿਹੜੀਆਂ ਕਬੂਤਰਾਂ ਤੇ ਜਿਹੜੀਆਂ ਪਾਦੰਦੀਆਂ ਦੀਆਂ ਕੋਈ ਵੀ ਮੈਂ ਪਾਰਲੀਮੈਂਟ ਵਿੱਚ ਪਹਿਲੀ ਵਾਰੀ ਗੱਲ ਕਰੂੰ ਕਬੂਤਰਾਂ ਦਾ ਕੋਈ ਕਰੀ ਨਹੀਂ ਮੈਂ ਕਰੂੰਗਾ ਮੈਂ ਕਰੂ ਕਬੂਤਰ ਆਜਨੇ ਕਬੂਤਰ ਬਾਰੇ ਬੋਲਦਾ ਨਾ ਹੁਣ ਸਾਰੇ ਬੋਲਣਗੇ ਮੈਂ ਵੀ ਗੱਲ ਕਰੂੰਗਾ ਮੈਂ ਬੋਲਣ ਤਾਂ ਸਵੇਰ ਤੋਂ ਲਾ ਦੇਣੀ ਆ ਸਾਰੇ ਠੀਕ ਹੈ ਸਹੀ ਸਹੀ ਸਵੇਰ ਤੋਂ ਮੈਂ ਬੋਲਣ ਲਾ ਦੇਣਾ ਕੋਈ ਬੰਦਾ ਕਬੂਤਰ ਬਾਰੇ ਬੋਲੇ ਹੋਵੇ ਮੈਂ ਪਾਰਲੀਮੈਂਟ 'ਚ ਗੱਲ ਕਰੂੰ ਮੈਂ ਕਰੂ ਕਬੂਤਰਾਂ ਦੀ ਮੈਂ ਕੁੱਤਿਆਂ ਦੀਆਂ ਦੌੜਾਂ ਜਿਹੜੀਆਂ ਉਹਦੇ ਪਾਬੰਦੀ ਉਹਦੀ ਗੱਲ ਕਰੂੰ ਮੈਂ ਮੁਰਗਿਆਂ ਦੀਆਂ ਲੜਾਈਆਂ ਫਿਰ ਭਾਈ ਦੇ ਦੇ ਪਾਬੰਦੀਆਂ ਕੌਣ ਹਟਾਊਗਾ ਤੁਹਾਡਾ ਨਮੈਂਡੇ ਹਟਾਊਗਾ ਤੇ ਫਿਰ ਜਿੰਨੀਆਂ ਵੀ ਜਿਹੜੀਆਂ ਵੀ ਜਾਨਵਰਾਂ ਤੇ ਪਾਬੰਦੀਆਂ ਲਾਈਆਂ ਐ ਤੇ ਫਿਰ ਜਾਨਵਰਾਂ ਤੇ ਜਦੋਂ ਜਾਨਵਰ ਆਜ਼ਾਦ ਹੈ ਹੁਣ ਤੁਸੀਂ